ਅੱਛਾ, ਪਿੰਡਾਂ ਦੇ ਵਿੱਚ ਨਾ ਆਪਾਂ ਅਕਸਰ ਹੀ ਸੁਣਦੇ ਰਹਿੰਦੇ ਹਾਂ ਵੀ ਸਕੂਲ ਵਾਲੇ ਬੱਚਿਆਂ ਦੀ ਵੈਨ ਦਾ ਇੱਥੇ ਐਕਸੀਡੈਂਟ ਹੋ ਗਿਆ ਜਾਂ ਉੱਥੇ ਐਕਸੀਡੈਂਟ ਹੋ ਗਿਆ। ਬਹੁਤ ਜਗ੍ਹਾ ਦੇ ਉੱਤੇ ਆਪਾਂ ਦੇਖਦੇ ਹਾਂ ਵੀ ਬਹੁਤ ਡਰਾਈਵਰਾਂ ਦੀ ਲਾਪਰਵਾਹੀ ਹੋ ਗਈ ਜਾਂ ਦੂਜੇ ਲੋਕਾਂ ਦੀ ਲਾਪਰਵਾਹੀ ਹੋ ਗਈ, ਗੱਡੀਆਂ ਚਲਾਉਣ ਵੇਲੇ ਦੇਖਦੇ ਨਹੀਂ, ਧਿਆਨ ਨਹੀਂ ਦਿੰਦੇ ਅਤੇ ਬਹੁਤ ਸਾਰੇ ਐਕਸੀਡੈਂਟ ਹੋ ਜਾਂਦੇ ਆ। ਕਿੰਨੇ ਤਾਂ ਬੱਚਿਆਂ ਦੀ ਵਿਚਾਰਿਆਂ ਦੀ ਮੌਤ ਵੀ ਹੋ ਚੁੱਕੀ ਆ, ਆਪਾਂ ਅਕਸਰ ਹੀ ਪੜ੍ਹਦੇ ਰਹਿੰਦੇ ਹਾਂ। ਪਰ ਬਾਹਰਲੇ ਮੁਲਕਾਂ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੁੰਦਾ। ਬਾਹਰਲੇ ਮੁਲਕਾਂ ਦੇ ਵਿੱਚ ਬੱਚਿਆਂ ਦੀ ਸੇਫਟੀ ਤੋਂ ਵੱਧ ਕੇ ਕੁਛ ਨਹੀਂ ਕਿਸੇ ਲਈ। ਸੋ ਇਹਨਾਂ ਲਈ ਸਪੈਸ਼ਲ ਰੂਲ ਬਣਾਏ ਹੁੰਦੇ ਨੇ। ਮੈਂ ਤੁਹਾਨੂੰ ਦਿਖਾਉਣਾ ਵੀ ਇੱਥੋਂ ਦੀਆਂ ਸਕੂਲ ਵਾਲੇ ਬੱਚਿਆਂ ਦੀਆਂ ਜਿਹੜੀਆਂ ਵੈਨਾਂ ਹੁੰਦੀਆਂ ਨੇ, ਜਦੋਂ ਉਹ ਲੰਘਦੀਆਂ ਨੇ ਤਾਂ ਸੜਕਾਂ ਦਾ ਮਾਹੌਲ ਹੀ ਚੇਂਜ ਹੋ ਜਾਂਦਾ ਬਿਲਕੁਲ। ਉਹਨਾਂ ਨੂੰ ਲੋਕਾਂ ਨੂੰ ਵੀ ਪਤਾ ਹੁੰਦਾ ਵੀ ਜਦੋਂ ਸਕੂਲ ਵਾਲੀ ਬੱਚਿਆਂ ਦੀ ਵੈਨ ਨੇ ਰੁਕਣਾ, ਸੋ ਉਹਨਾਂ ਨੇ ਵੀ ਰੁਕਣਾ ਪੈਂਦਾ ਉੱਥੇ। ਐਂ ਨਹੀਂ ਹੈਗਾ ਵੀ ਆਪਣੇ ਵਾਂਗੂ ਪਾਸੇ ਦੀ ਕੱਢ ਕੇ ਲੈ ਜਾਣਗੇ ਜਾਂ ਕੋਲ ਦੀ ਲੰਘਾ ਕੇ ਲੈ ਜਾਣਗੇ, ਇਹੋ ਜਿਹਾ ਕੁਛ ਨਹੀਂ ਇੱਥੇ ਕਰ ਸਕਦੇ। ਸੋ ਬਹੁਤ ਪਾਵਰਫੁਲ ਗੱਡੀਆਂ ਮੰਨੀਆਂ ਜਾਂਦੀਆਂ ਨੇ ਇਹ। ਅਤੇ ਤੁਹਾਨੂੰ ਦਿਖਾਉਣਾ ਮੈਂ, ਆਹ ਦੇਖੋ, ਇਹ ਹੈ ਜੀ ਸਕੂਲ ਵਾਲੇ ਬੱਚਿਆਂ ਦੀ ਵੈਨ। ਕੈਨੇਡਾ ਦੇ ਵਿੱਚ ਜਦੋਂ ਇਹ ਵੈਨ ਲੰਘਦੀ ਹੈ ਅਤੇ ਜਿੱਥੇ ਇਹ ਵੈਨ ਨੇ ਜਾ ਕੇ ਰੁਕਣਾ ਅਤੇ ਇਹਨੇ ਇਹ ਸਟੋਪ ਸਾਈਨ ਕੱਢ ਲਿਆ, ਉਸ ਟਾਈਮ ਦੇ ਉੱਤੇ ਤੁਹਾਡੇ ਆਸੇ-ਪਾਸੇ ਜੋ ਵੀ ਗੱਡੀਆਂ ਆਉਂਦੀਆਂ ਹੋਣਗੀਆਂ, ਕੁਛ ਵੀ ਆਉਂਦਾ ਹੋਵੇ, ਉਸ ਨੂੰ ਰੁਕਣਾ ਹੀ ਰੁਕਣਾ ਪੈਂਦਾ, ਚਾਹੇ ਕੁਛ ਵੀ ਹੋ ਜਾਵੇ। ਇੱਥੇ ਇਹੋ ਜਿਹੀ ਕੋਈ ਗੱਡੀ ਨਹੀਂ, ਕੋਈ ਪੁਲਿਸ ਵਾਲੇ ਦੀ ਗੱਡੀ ਨਹੀਂ, ਕਿਸੇ ਹੋਰ ਦੀ ਗੱਡੀ ਨਹੀਂ, ਬੇਸ਼ੱਕ ਪ੍ਰਧਾਨ ਮੰਤਰੀ ਖੁਦ ਆ ਜਾਵੇ, ਜੇਕਰ ਇਹ ਬੱਸ ਨੇ ਆਪਦਾ ਸਟੋਪ ਸਾਈਨ ਕੱਢਿਆ ਹੋਇਆ, ਸਟੋਪ ਸਾਈਨ ਲਾਇਆ ਹੋਇਆ, ਤਾਂ ਤੁਹਾਨੂੰ ਰੁਕਣਾ ਹੀ ਪਊਗਾ। ਇਹ ਸਕੂਲ ਦੇ ਬੱਚਿਆਂ ਦੀ ਵੈਨ ਆ, ਕੋਈ ਆਮ ਵੈਨ ਨਹੀਂ ਮੰਨੀ ਜਾਂਦੀ ਇੱਥੇ ਦੇਖ ਲਓ। ਅਤੇ ਆਪਣੇ ਇੰਡੀਆ ਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨੇ ਬੁਰਾ ਹਾਲ ਹੈ, ਕੋਈ ਉਹਨਾਂ ਵੱਲ ਧਿਆਨ ਨਹੀਂ ਦੇ ਰਿਹਾ। ਦੁਨੀਆ ਦੀਆਂ ਸਭ ਤੋਂ ਪਾਵਰਫੁਲ ਗੱਡੀਆਂ ਦੇ ਵਿੱਚ ਆਉਂਦੀ ਹੈ ਜੀ ਆਹ ਬੱਸ। ਇਹ ਸਕੂਲ ਬੱਚਿਆਂ ਦੀ ਵੈਨ ਆ ਕੈਨੇਡਾ ਦੇ ਵਿੱਚ, ਜਿੱਥੋਂ ਦੀ ਵੀ ਇਸ ਵੈਨ ਨੇ ਲੰਘਣਾ, ਜਦੋਂ ਵੀ ਇਸ ਵੈਨ ਨੇ ਆਪਦਾ ਸਟੋਪ ਸਾਈਨ ਔਨ ਕਰਤਾ, ਬਾਹਰਲੇ ਪਾਸੇ ਨੂੰ ਸਟੋਪ ਸਾਈਨ ਕੱਢਤਾ, ਉਸ ਤੋਂ ਬਾਅਦ ਚਾਹੇ ਟਰੂਡੋ ਦੀ ਗੱਡੀ ਆ ਜਾਵੇ, ਚਾਹੇ ਮੋਦੀ ਦੀ ਗੱਡੀ ਆ ਜਾਵੇ, ਉਹਨਾਂ ਨੂੰ ਰੁਕਣਾ ਹੀ ਪੈਂਦਾ। ਇਹੋ ਜਿਹੀ ਕੋਈ ਗੱਡੀ ਨਹੀਂ ਜਿਹੜੀ ਉਦੋਂ ਨਾ ਰੁਕਦੀ ਹੋਵੇ। ਪੁਲਿਸ ਵਾਲੇ ਵੀ ਰੁਕਣਾ ਪੈਂਦਾ, ਪੁਲਿਸ ਵਾਲਿਆਂ ਨੂੰ ਵੀ ਰੁਕਣਾ ਪੈਂਦਾ, ਹੋਰ ਵੀ ਕੋਈ ਜ਼ਰੂਰੀ ਬੰਦੇ ਨੇ, ਬੇਸ਼ੱਕ ਕਿੰਨੇ ਵੀ VIP ਲੋਕ ਨੇ, ਜਦੋਂ ਇਹ ਗੱਡੀ ਨੇ ਆਪਦਾ ਸਟੋਪ ਸਾਈਨ ਕੱਢ ਲਿਆ ਤਾਂ ਤੁਹਾਨੂੰ ਰੁਕਣਾ ਹੀ ਪਊਗਾ। ਇਹ ਇੰਨੀ ਕੁ ਜ਼ਿਆਦਾ ਪਾਵਰਫੁਲ ਗੱਡੀ ਆ, ਦੇਖ ਲਓ ਤੁਸੀਂ। ਇਹ ਸਕੂਲ ਦੇ ਬੱਚਿਆਂ ਦੀ ਵੈਨ ਆ। ਸਕੂਲ ਦੇ ਬੱਚਿਆਂ ਲਈ ਇੰਨੇ ਕੁ ਜ਼ਿਆਦਾ ਸਖਤ ਰੂਲ ਨੇ ਇੱਥੇ। ਇਹਨਾਂ ਗੱਲਾਂ ਕਰਕੇ ਹੀ ਕੈਨੇਡਾ ਨੂੰ ਲੋਕ ਪਿਆਰ ਕਰਦੇ ਨੇ। ਛੋਟੀਆਂ ਛੋਟੀਆਂ ਗੱਲਾਂ ਵੱਲ ਧਿਆਨ ਦਿੱਤਾ ਜਾਂਦਾ। ਬੱਚਿਆਂ ਤੋਂ ਵੱਧ ਕੋਈ ਵੀ ਚੀਜ਼ ਇੰਪੋਰਟੈਂਟ ਨਹੀਂ ਇੱਥੇ। ਜਦੋਂ ਇਹ ਵੈਨ ਰੁਕ ਜਾਣੀ ਹੈ, ਇਹ ਵੈਨ ਰੁਕਣ ਵੇਲੇ ਜਦੋਂ ਬੱਚਿਆਂ ਨੇ ਉਤਰਨਾ ਹੁੰਦਾ ਥੱਲੇ, ਤਾਂ ਇਹ ਸਟੋਪ ਸਾਈਨ ਬਾਹਰ ਕੱਢ ਦਿੰਦੀ ਹੈ। ਅਤੇ ਸੋਚੋ, ਜਦੋਂ ਇਹ ਗੱਡੀ ਰੁਕ ਗਈ ਤਾਂ ਨਾਲ ਦੀ ਨਾਲ ਬਾਕੀ ਗੱਡੀਆਂ ਨੂੰ ਵੀ ਹੀ ਰੁਕਣਾ ਪੈਂਦਾ। ਉੱਦਾਂ ਇਹ ਸਿਰਫ ਆਮ ਗੱਡੀ ਹੈ, ਨੋਰਮਲ ਗੱਡੀ ਹੈ, ਇਹਦੇ ਵੱਲ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਤੁਰੇ ਫਿਰੋ, ਆਸੇ ਪਾਸੇ ਲੰਘ ਜਾਓ, ਕੋਈ ਦਿੱਕਤ ਨਹੀਂ। ਪਰ ਜਿਸ ਵਕਤ ਇਹ ਗੱਡੀ ਦੇ ਵਿੱਚ ਬੱਚੇ ਹੋਣਗੇ ਅਤੇ ਇਹ ਗੱਡੀ ਨੇ ਰੋਕਣਾ ਹੋਇਆ ਬੱਚਿਆਂ ਨੂੰ ਉਤਾਰਨ ਵਾਸਤੇ ਜਾਂ ਚੜ੍ਹਾਉਣ ਵਾਸਤੇ, ਆਲਮੋਸਟ ਸਕੂਲ ਟਾਈਮ ਹੋਇਆ ਪਿਆ ਤੇ ਇਹ ਬੱਸ ਬੱਚਿਆਂ ਨੂੰ ਲੈਣ ਵਾਸਤੇ ਆਈ ਹੋਈ ਆ। ਹੁਣ ਇਹ ਦੇਖੋ ਵੀ ਰੈੱਡ ਬੱਤੀਆਂ ਛੱਡ ਲਈਆਂ ਇਹ ਬੱਸ ਨੇ ਤੇ ਸਟਾਪ ਸਾਈਨ ਔਨ ਕਰਤਾ। ਹੁਣ ਕੋਈ ਵੀ ਗੱਡੀ ਇੱਥੋਂ ਦੀ ਕੋਲ ਦੀ ਲੰਘ ਨਹੀਂ ਸਕਦੀ, ਚਾਹੇ ਕੋਈ ਮਰਜ਼ੀ ਆ ਜਾਵੇ, ਕੋਈ VIP ਗੱਡੀ ਆ ਜਾਵੇ, ਕੋਈ ਕੁਛ ਮਰਜ਼ੀ, ਨੋਰਮਲ ਗੱਡੀ ਵੀ ਇੱਥੋਂ ਦੀ ਕ੍ਰੋਸ ਨਹੀਂ ਕਰ ਸਕਦੀ ਜਿੰਨਾ ਟਾਈਮ ਇਹ ਗੱਡੀ ਖੜ੍ਹੀ ਹੈ। ਕਿਉਂਕਿ ਉਹ ਦੇਖੋ ਹੁਣ ਬੱਚੇ ਚੜ੍ਹ ਰਹੇ ਨੇ ਸਕੂਲ ਵੈਨ ਦੇ ਵਿੱਚ। ਜਦੋਂ ਵੀ ਬੱਚਿਆਂ ਨੂੰ ਚੜ੍ਹਾਉਣਾ ਹੁੰਦਾ ਜਾਂ ਉਤਾਰਨਾ ਹੁੰਦਾ ਤਾਂ ਇਹ ਸਟਾਪ ਸਾਈਨ ਔਨ ਕਰ ਦਿੰਦੀ ਹੈ ਅਤੇ ਇਹਦੇ ਆਸੇ-ਪਾਸੇ ਦੀ ਕੋਈ ਨਹੀਂ ਲੰਘਦਾ ਉਸ ਟਾਈਮ ਦੇ ਵਿੱਚ। ਮੈਂ ਤੁਹਾਨੂੰ ਹੋਰ ਵੀ ਦਿਖਾਊਂਗਾ ਅੱਗੇ ਐਗਜ਼ਾਮਪਲ ਦੇ ਵਿੱਚ। ਦੇਖੋ ਸਟਾਪ ਸਾਈਨ ਚੱਲ ਰਹੇ ਨੇ। ਮੈਨੂੰ ਨਹੀਂ ਲੱਗਦਾ ਵੀ ਆਪਣੇ ਮੁਲਕ ਦੇ ਵਿੱਚ ਵੀ ਕਦੇ ਇਹੋ ਜਿਹੇ ਰੂਲ ਬਣਨਗੇ ਵੀ ਬੱਚਿਆਂ ਦੀ ਸੇਫਟੀ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਆਪਾਂ ਰੋਜ਼ ਸੁਣਦੇ ਹਾਂ ਵੀ ਇੱਥੇ ਐਕਸੀਡੈਂਟ ਹੋ ਗਿਆ, ਉੱਥੇ ਐਕਸੀਡੈਂਟ ਹੋ ਗਿਆ। ਦੇਖੋ ਵੀ ਬੱਚਿਆਂ ਦੀ ਧਿਆਨ ਨਾਲ ਵੇਖੋ ਤਾਂ ਪਿੱਛੇ ਰੈੱਡ ਅੱਖਰਾਂ ਦੇ ਵਿੱਚ, ਲਾਲ ਅੱਖਰਾਂ ਦੇ ਵਿੱਚ ਲਿਖਿਆ ਵੀ ਆ ਰਿਹਾ ਵੀ do not proceed, ਵੀ ਜਿੰਨਾ ਟਾਈਮ ਇਹ ਬੱਸ ਖੜ੍ਹੀ ਹੈ ਅਤੇ ਸਟਾਪ ਸਾਈਨ ਸ਼ੋਅ ਹੋ ਰਿਹਾ ਅਤੇ ਲਾਲ ਬੱਤੀਆਂ ਜਗ ਰਹੀਆਂ ਨੇ, ਓਨਾ ਟਾਈਮ ਤੁਸੀਂ ਕੋਈ ਵੀ ਗੱਡੀ ਇਹਦੇ ਕੋਲ ਦੀ ਲੰਘਾ ਨਹੀਂ ਸਕਦੇ। ਦੇਖੋ ਹੁਣ ਸਟਾਪ ਸਾਈਨ ਬੰਦ ਹੋ ਗਏ ਨੇ, ਅੰਦਰ ਚਲੇ ਗਏ ਅਤੇ ਬੱਤੀਆਂ ਵੀ ਬੰਦ ਹੋ ਗਈਆਂ ਅਤੇ ਹੁਣ ਬੱਸ ਨੇ ਤੁਰ ਪੈਣਾ ਇੱਥੋਂ। ਪਤਾ ਨਹੀਂ ਆਪਣੇ ਮੁਲਕ ਦੇ ਵਿੱਚ ਕਦੋਂ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਊਗਾ। ਬੱਚਿਆਂ ਦੀ ਸੇਫਟੀ ਤੋਂ ਵੱਧ ਕੇ ਹੋਰ ਕੀ ਹੋ ਸਕਦਾ। ਆਪਣੇ VIP ਲੋਕ ਤਾਂ ਲੰਘਣੇ ਹੋਣ ਤਾਂ ਜ਼ਰੂਰ ਗੱਡੀਆਂ ਰੋਕ ਦਿੰਦੇ ਨੇ, ਪਰ ਜਦੋਂ ਬੱਚਿਆਂ ਦੀ ਗੱਲ ਆਉਂਦੀ ਆ ਤਾਂ ਕੋਈ ਅੱਗੇ ਨਹੀਂ ਲੰਘਦਾ। ਉਹ ਸਕੂਲ ਵੈਨ ਜਾ ਰਹੀ ਹੈ ਇੱਥੋਂ ਅਤੇ ਤੁਹਾਨੂੰ ਉਹਦੇ ਪਿੱਛੇ ਜਾ ਕੇ ਦਿਖਾਉਣਾ ਮੈਂ। ਜਦੋਂ ਵੀ ਸਟਾਪ ਸਾਈਨ ਹੋਣਗੇ ਤਾਂ ਇਹਨੇ ਰੁਕ ਜਾਣਾ। ਆਪਾਂ ਹਲੇ ਵੀ ਉਸ ਬੱਸ ਦੇ ਪਿੱਛੇ ਪਿੱਛੇ ਜਾ ਰਹੇ ਹਾਂ ਅਤੇ ਜਦੋਂ ਵੀ ਬੱਚਿਆਂ ਨੂੰ ਉਤਾਰਨ ਵਾਸਤੇ ਉਹ ਬੱਸ ਨੇ ਰੁਕਣਾ ਤਾਂ ਆਪਦਾ ਸਟਾਪ ਸਾਈਨ 'ਤੇ ਲਾਲ ਬੱਤੀਆਂ ਜਗਾਊਗੀ ਉਹ। ਫਿਰ ਤੁਹਾਨੂੰ ਦਿਖਾਊਂਗਾ ਵੀ ਬਾਕੀ ਜਿਹੜੇ ਕੋਲ ਦੀ ਆਸੇ-ਪਾਸੇ ਦੀ ਉਸ ਟਾਈਮ ਦੇ ਵਿੱਚ ਕੋਈ ਵੀ ਗੱਡੀ ਨਹੀਂ ਲੰਘੂਗੀ। ਹੁਣ ਜਿਵੇਂ ਪਿੱਛੇ ਵੀ ਕੋਈ ਗੱਡੀ ਜਾ ਰਹੀ ਹੈ ਤਾਂ ਇਹਨੇ ਕਾਫੀ ਗੈਪ ਪਾ ਕੇ ਪਿੱਛੇ ਹੀ ਰੁਕ ਜਾਣਾ ਉਹ ਗੱਡੀ ਦੇ। 30 ਦਾ ਜ਼ੋਨ ਆ ਗਿਆ ਅਤੇ ਆਪਾਂ ਗੱਡੀ ਤੇਜ਼ ਵੀ ਨਹੀਂ ਤੋਰ ਸਕਦੇ ਇੱਥੇ। ਸੋ ਪਿੱਛੇ ਪਿੱਛੇ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕਿਤੇ ਨਾ ਕਿਤੇ ਤਾਂ ਰੁਕੂਗੀ, ਕਿਉਂਕਿ ਇਹ ਏਰੀਏ ਦੇ ਵਿੱਚ ਆ ਸਾਹਮਣੇ ਸਕੂਲ ਆ ਅੱਗੇ। ਸੋ ਇਹ ਸਕੂਲ ਜ਼ੋਨ ਹੁੰਦੇ ਨੇ ਅਤੇ ਇੱਥੇ ਆਪਾਂ ਨੂੰ ਗੱਡੀ ਜ਼ਿਆਦਾ ਸਪੀਡ 'ਤੇ ਚਲਾ ਨਹੀਂ ਸਕਦੇ। ਇੱਧਰ ਰੋਡ ਦੇ ਉੱਤੇ ਕੋਈ ਚੱਕਰ ਨਹੀਂ ਹੈਗਾ। ਲਓ ਜੀ, ਹੁਣ ਆਹ ਵੈਨ ਦੇ ਪਿੱਛੇ ਸਿਰਫ ਆਪਾਂ ਹੀ ਆ। ਸੋ ਇੰਨਾ ਘੁੰਮ ਫਿਰ ਕੇ ਪਤਾ ਨਹੀਂ ਕਿਉਂ ਆਈ, ਇੱਧਰ ਵੀ ਤਾਂ ਆ ਸਕਦੀ ਸੀ ਇਹ।
ਜਿਵੇਂ ਆਹ ਸਟਾਪ ਸਾਈਨ ਦੇ ਉੱਤੇ ਹਰੇਕ ਗੱਡੀ ਨੂੰ ਰੋਕ ਕੇ ਲੰਘਣਾ ਪੈਂਦਾ, ਬਸ ਉਸੇ ਤਰ੍ਹਾਂ ਦੇ ਸਟਾਪ ਸਾਈਨ ਹੁੰਦਾ ਇੱਥੇ ਵੀ। ਲਓ, ਫੇਰ 30 ਦਾ ਜ਼ੋਨ ਆ ਗਿਆ ਇੱਥੇ। ਜਿੱਥੇ 30 ਦਾ ਬੋਰਡ ਲੱਗਿਆ ਹੁੰਦਾ, ਇਹ ਮਤਲਬ ਕਿ ਵੀ ਸਕੂਲ ਜ਼ੋਨ ਆ। ਇੱਧਰਲੇ ਪਾਸੇ ਵੀ ਸਕੂਲ ਬਣਿਆ ਹੋਇਆ ਕੋਈ ਨਾ ਕੋਈ। ਸੋ ਇੱਥੇ ਆਪਾਂ ਗੱਡੀ 30 ਦੀ ਸਪੀਡ ਤੋਂ ਵੱਧ ਚਲਾ ਨਹੀਂ ਸਕਦੇ। ਆਹ ਦੇਖੋ, ਬੋਰਡ ਦੇ ਉੱਤੇ ਲਿਖਿਆ ਵੀ ਹੋਇਆ ਵੀ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਤੁਸੀਂ 30 ਦੀ ਸਪੀਡ ਤੇ ਹੀ ਰੱਖਣੀ ਆ ਗੱਡੀ। ਦੇਖੋ ਹਜੇ ਹੋਰ ਕਿੰਨੀ ਕੁ ਦੂਰ ਲੈ ਕੇ ਜਾਊ, ਹਲੇ ਤੱਕ ਤਾਂ ਕੁਛ ਲੱਗ ਨਹੀਂ ਰਿਹਾ ਮੈਨੂੰ ਇੱਥੇ ਨੇੜੇ ਤੇੜੇ ਕਿਸੇ ਨੇ ਰੋਕਣਾ ਹੋਊਗਾ। ਫਿਲਹਾਲ ਚੱਲਦੇ ਹਾਂ ਹੌਲੀ ਹੌਲੀ ਪਿੱਛੇ ਪਿੱਛੇ ਇਹਦੇ। ਰੋਕ ਲਾ ਭਾਈ, ਮੈਂ ਕੋਈ ਹੋਰ ਵੀ ਕੰਮ ਕਰਨੇ ਆ। ਪਤਾ ਨਹੀਂ ਹਲੇ ਕਿੰਨੀ ਕੁ ਦੂਰ ਲੈ ਕੇ ਜਾਊ ਇਹ। ਕਿਤੇ ਇਹ ਨਾ ਹੋਵੇ ਇਹਦੇ 'ਚ ਜਵਾਕ ਹੋਣ ਹੀ ਨਾ ਤੇ ਆਪਾਂ ਐਵੇਂ ਇਹਦੇ ਪਿੱਛੇ ਪਿੱਛੇ ਤੁਰੇ ਜਾਂਦੇ ਹਾਂ। ਲਓ ਜੀ, ਆਹ ਸਟਾਪ ਸਾਈਨ ਖੁੱਲ੍ਹ ਗਿਆ, ਹੁਣ ਬੱਚਿਆਂ ਨੇ ਉਤਰਨਾ, ਦੇਖ ਲਓ। ਹੁਣ ਆਪਾਂ ਨੂੰ ਵੀ ਗੱਡੀ ਰੋਕਣੀ ਪੈ ਗਈ, ਨਾ ਤਾਂ ਪਰਲੇ ਪਾਸੇ ਕੋਈ ਗੱਡੀ ਆਊਗੀ ਜਿੰਨਾ ਟਾਈਮ ਇਹ ਅੰਦਰ ਨਹੀਂ ਜਾਂਦੇ, ਸਟਾਪ ਸਾਈਨ ਤੇ ਰੈੱਡ ਬੱਤੀਆਂ ਬੰਦ ਨਹੀਂ ਹੁੰਦੀਆਂ। ਆਹ ਦੇਖ ਲਓ, ਆਹ ਬੱਚੇ ਨੂੰ ਉਤਾਰਤਾ, ਬੱਚਾ ਆਪਦੇ ਘਰੇ ਚੱਲ ਗਿਆ ਤੇ ਸਟਾਪ ਸਾਈਨ ਬੰਦ ਹੋ ਗਏ, ਲਾਲ ਬੱਤੀਆਂ ਬੰਦ ਹੋ ਗਈਆਂ ਤੇ ਹੁਣ ਇਹ ਗੱਡੀ ਫੇਰ ਚੱਲੀ ਹੈ ਜੀ ਵਾਪਸ। ਹੁਣ ਆਪਾਂ ਹਲੇ ਵੀ ਤੁਰ ਨਹੀਂ ਸਕਦੇ ਕਿਉਂਕਿ ਇਹ ਗੱਡੀ ਨਹੀਂ ਤੁਰੂਗੀ ਜਿੰਨਾ ਟਾਈਮ ਬੱਚਾ ਘਰ ਦੇ ਅੰਦਰ ਚਲਿਆ ਗਿਆ ਤੇ ਫੇਰ ਇਹ ਗੱਡੀ ਨੇ ਅੰਦਰ। ਚਲੋ ਠੀਕ ਹੈ ਜੀ, ਫਿਰ ਬਸ ਇਹੀ ਦਿਖਾਉਣਾ ਸੀ ਵੀ ਬੱਚਿਆਂ ਦੀ ਸੇਫਟੀ ਲਈ ਇਹ ਇੱਧਰਲੀਆਂ ਸਰਕਾਰਾਂ ਕਿੰਨਾ ਕੁਛ ਕਰਦੀਆਂ ਨੇ, ਪਰ ਆਪਣੇ ਵੱਲ ਕਿਸੇ ਨੂੰ ਧਿਆਨ ਨਹੀਂ। ਆਪਾਂ ਨਿੱਤ ਸੁਣਦੇ ਹਾਂ ਵੀ ਅੱਜ ਇੱਥੇ ਐਕਸੀਡੈਂਟ ਹੋ ਗਿਆ, ਅੱਜ ਉੱਥੇ ਐਕਸੀਡੈਂਟ ਹੋ ਗਿਆ। ਸੋ ਚਾਹੀਦਾ ਵੀ ਆਪਣੇ ਬੱਚਿਆਂ ਦੀ ਸੇਫਟੀ ਲਈ ਕੁਛ ਨਾ ਕੁਛ ਸਖਤ ਕਾਨੂੰਨ ਲੈ ਕੇ ਆਉਣ ਆਪਣੇ ਵਾਸਤੇ ਵੀ। ਤੇ ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ। ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਆਪਣਾ ਤੇ thank you, ਸਤਿ ਸ਼੍ਰੀ ਅਕਾਲ।